ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਾਹਮਣੇ ਅਸੀਂ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ 7.5 ਮੀਟਰ ਹੈ, ਕੱਪੜਾ ਫੁੱਲ ਵੈਲ। ਅਤੇ ਇਹ ਪੱਗ ਆਪਾਂ ਨੇ ਤੁਹਾਨੂੰ ਮਿਰਰ ਸ਼ੀਸ਼ੇ ਵਿੱਚ ਦਿਖਾਈ ਹੈ, ਜਿਵੇਂ ਕਿ ਆਪਾਂ ਸ਼ੀਸ਼ਾ ਦੇਖਦੇ ਹਾਂ, ਸ਼ੀਸ਼ਾ ਵੀ ਸ਼ੀਸ਼ੇ ਦੇ ਵਿੱਚ ਪਹਿਲਾ ਲੜ ਸਿਰ ਦੇ ਸੈਂਟਰ 'ਚੋਂ ਲਿਆ ਕੇ, ਜਾਣੀ ਕਿ mirror view, ਪਹਿਲਾ ਲੜ ਸਿਰ ਦੇ ਸੈਂਟਰ 'ਚੋਂ ਲਿਆ ਕੇ ਉਸਨੂੰ ਇੱਕ ਵਾਰ ਚੰਗੀ ਤਰ੍ਹਾਂ ਫੋਲਡ ਕਰਕੇ ਮੋਟਾ ਕਰਕੇ ਲੜ ਨੂੰ ਲਗਾਉਣਾ ਹੈ। ਅਗਲਾ ਲੜ ਫਿਰ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਲੈਣਾ ਅਤੇ ਬੰਦ ਪਾਸਾ ਉੱਤੇ। ਉਸ ਨੂੰ ਚੰਗੀ ਤਰ੍ਹਾਂ ਇੱਕ ਵਾਰ ਫੋਲਡ ਕਰਕੇ ਸਾਫ਼ ਕਰ ਲੈਣਾ ਹੈ ਅਤੇ ਦੂਜੀ ਵਾਰ ਚੰਗੀ ਤਰ੍ਹਾਂ ਸਾਫ਼ ਕਰਕੇ ਫੋਲਡ ਕਰਕੇ ਨੋਕ ਕੋਲੋਂ ਸੈੱਟ ਕਰਕੇ ਇੱਕ ਵਾਰ ਸਾਫ਼ ਕਰਕੇ ਦੂਜੀ ਵਾਰ, ਇੱਕ ਵਾਰ ਫੋਲਡ ਕਰਨ ਤੋਂ ਬਾਅਦ ਉਸਨੂੰ ਦੂਜੀ ਵਾਰ ਫੋਲਡ ਕਰਕੇ ਸਾਫ਼ ਕਰਕੇ ਲੜ ਨੂੰ ਚੰਗੀ ਤਰ੍ਹਾਂ ਇੱਕ ਵਾਰ ਬਾਜ ਫੇਰਨਾ ਹੈ। ਆਪਾਂ ਇਸ ਦੀ ਸਫਾਈ ਨਾਲ ਦੀ ਨਾਲ ਕਰਨੀ ਹੈ। ਬਾਜ ਫੇਰ ਕੇ ਲੜ ਦਾ ਫਾਸਲਾ ਸੈੱਟ ਕਰਕੇ ਆਪਣੇ ਲੜ ਨੂੰ ਪਿੱਛੇ ਤੱਕ ਸੈੱਟ ਕਰਕੇ ਲਗਾ ਦੇਣਾ ਹੈ। ਅਤੇ ਅਗਲਾ ਲੜ ਫੇਰ ਉਸੇ ਤਰ੍ਹਾਂ ਆਪਾਂ ਬੈਕ ਤੋਂ ਪਿੰਚ ਕਰ ਲੈਣਾ ਹੈ, ਉੱਤੋਂ ਉੱਤੋਂ ਦੱਬ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਲੈਣਾ ਅਤੇ ਬੰਦ ਪਾਸਾ ਉੱਤੇ। ਪੂਣੀ ਨੂੰ ਚੰਗੀ ਤਰ੍ਹਾਂ ਪੂਰਾ ਕੰਨ ਤੱਕ ਖੋਲ੍ਹ ਕੇ ਉਸਨੂੰ ਇੱਕ ਵਾਰ ਨੋਕ ਕੋਲੋਂ ਪ੍ਰੈਸ ਕਰਕੇ, ਨੋਕ ਕੋਲੋਂ ਪ੍ਰੈਸ ਕਰਕੇ ਉੱਤੋਂ ਪ੍ਰੈਸ ਕਰਕੇ ਅਤੇ ਆਪਾਂ ਨੇ ਉਸਨੂੰ ਚੰਗੀ ਤਰ੍ਹਾਂ ਇੱਕ ਵਾਰ ਫੋਲਡ ਕਰਕੇ ਉਸਨੂੰ ਦੂਜੀ ਵਾਰ ਉਸਦੇ ਥੋੜ੍ਹੇ ਕੱਪੜੇ ਨੂੰ, ਪਤਲੇ ਕੱਪੜੇ ਨੂੰ ਥੱਲੇ ਨੂੰ ਖਿੱਚ ਕੇ ਦੂਜੀ ਵਾਰ ਫੋਲਡ ਕਰਕੇ ਉਸਨੂੰ ਹੱਥ ਦੀ ਮਦਦ ਨਾਲ ਪ੍ਰੈਸ ਕਰਕੇ ਆਪਣੇ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਖੋਲ੍ਹ ਕੇ ਲਗਾਉਣਾ ਹੈ। ਆਪਾਂ ਲੜਾਂ ਦੀ ਸਫਾਈ ਨਾਲ ਦੀ ਨਾਲ ਕਰਨੀ ਹੈ, ਜੋ ਕਿ ਆਪਾਂ ਨੂੰ ਬਾਅਦ ਵਿੱਚ ਸਫਾਈ ਕਰਨ ਦੀ ਲੋੜ ਨਾ ਪਵੇ। ਅਗਲਾ ਲੜ ਫੇਰ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਉੱਤੋਂ ਦੱਬ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਆਪਣੇ ਥੱਲੇ ਰੱਖ ਲੈਣਾ ਅਤੇ ਬੰਦ ਪਾਸਾ ਉੱਤੇ, ਅਤੇ ਪੂਣੀ ਨੂੰ ਚੰਗੀ ਤਰ੍ਹਾਂ ਪੂਰਾ ਕੰਨ ਤੋਂ ਥੱਲੇ ਤੱਕ ਖੋਲ੍ਹ ਕੇ ਉਸਨੂੰ ਇੱਕ ਵਾਰ ਫੋਲਡ ਕਰਕੇ, ਇੱਕ ਵਾਰ ਫੋਲਡ ਕਰਨ ਤੋਂ ਬਾਅਦ ਉਸਨੂੰ ਥੋੜ੍ਹਾ ਜਿਹਾ ਥੱਲੇ ਖਿੱਚ ਕੇ ਉੱਤੋਂ ਦੱਬ ਕੇ, ਥੋੜ੍ਹਾ ਜਿਹਾ ਉੱਤੋਂ ਖਿੱਚ ਕੇ ਥੱਲੋਂ ਖਿੱਚ ਕੇ ਉਸਨੂੰ ਦੂਜੀ ਵਾਰ ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਹੱਥ ਦੀ ਮਦਦ ਨਾਲ ਆਪਣੇ ਪ੍ਰੈਸ ਕਰਕੇ ਲੜ ਨੂੰ ਪਿੱਛੇ ਤੱਕ ਖੋਲ੍ਹ ਕੇ ਲਗਾ ਦੇਣਾ ਹੈ। ਅਤੇ ਫਿਰ ਆਪਾਂ ਬਾਜ ਦੀ ਮਦਦ ਨਾਲ ਉਸਦੀ ਸਫਾਈ ਕਰਨੀ ਹੈ। ਲੜਾਂ ਦੀ ਸਫਾਈ ਆਪਾਂ ਨਾਲ ਦੀ ਨਾਲ ਕਰਨੀ ਹੈ।
ਜੇ ਤੁਸੀਂ ਸਾਡੇ YouTube channel 'ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਨਾ। ਫਿਰ ਅਗਲਾ ਲੜ ਫਿਰ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ ਹੈ ਅਤੇ ਉੱਤੋਂ ਦੱਬ ਕੇ ਚੰਗੀ ਤਰ੍ਹਾਂ ਪਿੱਛੇ ਤੱਕ ਉੱਤੋਂ ਦੱਬ ਕੇ ਲੜ ਨੂੰ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਪੂਣੀ ਨੂੰ ਚੰਗੀ ਤਰ੍ਹਾਂ ਪੂਰਾ ਕੰਨ ਤੋਂ ਥੱਲੇ ਤੱਕ ਖੋਲ੍ਹ ਕੇ ਉਸਨੂੰ ਇੱਕ ਵਾਰ ਫੋਲਡ ਕਰਕੇ, ਇੱਕ ਵਾਰ ਫੋਲਡ ਕਰਨ ਤੋਂ ਬਾਅਦ ਉਸਨੂੰ ਉੱਤੋਂ ਚੰਗੀ ਤਰ੍ਹਾਂ ਦੱਬ ਕੇ ਲੜ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਦੂਜੀ ਵਾਰ ਫੋਲਡ ਕਰਕੇ ਆਪਾਂ ਨੇ ਪੂਰਾ ਸਾਫ਼ ਕਰਕੇ ਹੱਥ ਦੀ ਮਦਦ ਨਾਲ ਉਸਨੂੰ ਪ੍ਰੈਸ ਕਰਕੇ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ, ਕਿਉਂਕਿ ਅਸੀਂ ਹੋਰ ਨਵੀਆਂ ਇਹੋ ਜਿਹੀ ਪੱਗ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੋ ਤੁਹਾਡੇ ਤੱਕ ਜ਼ਰੂਰ ਪਹੁੰਚ ਸਕਣ। ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ ਪਟਿਆਲਾ ਸ਼ਾਹੀ ਪੱਗ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਜੋ ਕਿ ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ ਅਤੇ ਇਸ ਵੀਡੀਓ ਨੂੰ ਦੇਖ ਕੇ ਆਪਣੀ ਪੱਗ ਦਾ ਪ੍ਰੋਬਲਮ ਸੋਲਵ ਕਰ ਸਕਣ। ਅਤੇ ਉਸ ਤੋਂ ਬਾਅਦ ਆਪਾਂ ਨੇ ਬਾਜ ਦੀ ਮਦਦ ਨਾਲ ਆਪਣੇ ਲੜਾਂ ਦੀ ਸਫਾਈ ਕਰਨੀ ਹੈ। ਜੇਕਰ ਤੁਹਾਡੇ ਲੜ ਮੋਟੇ ਹਨ ਤਾਂ ਉਸ ਨੂੰ ਬਾਜ ਦੀ ਮਦਦ ਨਾਲ ਪ੍ਰੈਸ ਕਰਕੇ ਤੁਸੀਂ ਉਹਨਾਂ ਦੀ ਮੋਟਾਈ ਸੈੱਟ ਕਰਨੀ ਹੈ। ਅਤੇ ਫਿਰ ਆਪਾਂ ਬਾਜ ਦੀ ਮਦਦ ਨਾਲ ਆਪਣਾ ਜਿਹੜਾ ਲੜ ਲਗਾਇਆ ਸੀ ਉਸ ਦੀ ਸਫਾਈ ਕਰਾਂਗੇ। ਜੇ ਇਹ ਵੀਡੀਓ ਤੁਸੀਂ ਸਾਡੇ YouTube channel 'ਤੇ ਦੇਖ ਰਹੇ ਹੋ ਤਾਂ ਸੁਪਰ thanks ਜ਼ਰੂਰ ਭੇਜਣਾ ਅਤੇ ਤੁਸੀਂ ਇਹ ਵੀਡੀਓ Facebook page 'ਤੇ ਦੇਖ ਰਹੇ ਹੋ ਤਾਂ ਸਟਾਰ ਜ਼ਰੂਰ ਭੇਜਣਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਇਹ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਅਗਲਾ ਲੜ ਫਿਰ ਉਸ ਤਰ੍ਹਾਂ ਆਪਾਂ ਨੇ ਪੂਣੀ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਪੂਣੀ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਅਤੇ ਪਿੱਛੋਂ ਦੱਬ ਕੇ ਪੂਣੀ ਨੂੰ ਚੰਗੀ ਤਰ੍ਹਾਂ, ਲੜ ਨੂੰ ਚੰਗੀ ਤਰ੍ਹਾਂ ਪੂਰਾ ਕੰਨ ਤੋਂ ਥੱਲੇ ਤੱਕ ਖੋਲ੍ਹ ਕੇ ਆਪਾਂ ਨੇ ਲੜ ਨੂੰ, ਉਤਲੇ ਲੜਾਂ ਨੂੰ ਵੀ ਨਾਲ ਦੀ ਨਾਲ ਸੈੱਟ ਕਰਨਾ ਹੈ। ਪਿੱਛੋਂ ਦੱਬ ਲੈਣਾ ਹੈ ਬੈਕ ਤੋਂ ਪਿੰਚ ਕਰਕੇ ਲੜ ਨੂੰ ਚੰਗੀ ਤਰ੍ਹਾਂ ਪੂਰਾ ਖੋਲ੍ਹ ਕੇ ਉੱਤੋਂ ਦੱਬ ਕੇ ਉਹਨਾਂ ਨੂੰ ਸੈੱਟ ਕਰਕੇ ਪੂਰਾ ਸਾਫ਼ ਕਰਕੇ ਆਪਣੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਲੈਣਾ ਅਤੇ ਬੰਦ ਪਾਸਾ ਉੱਤੇ, ਅਤੇ ਉਸਨੂੰ ਪੂਰਾ ਕੰਨ ਤੋਂ ਥੱਲੇ ਤੱਕ ਖੋਲ੍ਹ ਕੇ ਇੱਕ ਵਾਰ ਫੋਲਡ ਕਰਕੇ ਉੱਤੋਂ ਦੱਬ ਕੇ ਪੂਰਾ ਪਿੱਛੇ ਤੱਕ ਫੋਲਡ ਕਰਕੇ ਲਗਾ ਦੇਣਾ। ਹੱਥ ਦੀ ਮਦਦ ਨਾਲ ਪ੍ਰੈਸ ਕਰਕੇ ਪਿੱਛੇ ਤੱਕ ਫੋਲਡ ਕਰਕੇ ਲਗਾ ਦੇਣਾ ਹੈ।
ਅਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੀ pagg ਦੀ ਸੈਟਿੰਗ ਕਰਾਂਗੇ। ਜਿੱਥੋਂ ਕਿਤੋਂ ਆਪਣੇ ਪੇਚਾਂ ਵਿੱਚ ਵਲ ਹਨ ਤਾਂ ਆਪਾਂ ਉਹਨਾਂ ਨੂੰ ਕੱਢਾਂਗੇ। ਬਾਜ ਦੀ ਮਦਦ ਨਾਲ ਪੇਚਾਂ ਨੂੰ ਸਾਫ਼ ਕਰਾਂਗੇ ਅਤੇ ਬਾਜ ਨੂੰ ਪੂਰਾ ਪਿੱਛੇ ਤੱਕ ਚੰਗੀ ਤਰ੍ਹਾਂ ਗੋਲਾਈ ਵਿੱਚ ਫੇਰਨਾ ਹੈ ਅਤੇ ਉਤਲੇ ਲੜਾਂ ਦੀ ਵੀ ਨਾਲ ਦੀ ਨਾਲ ਸੈਟਿੰਗ ਕਰਾਂਗੇ। ਅਤੇ ਫਿਰ ਆਪਾਂ pagg ਦੀ ਨੋਕ ਸੈੱਟ ਕਰਾਂਗੇ। ਜਿਹੜਾ ਲੜ ਆਪਾਂ ਨੇ ਲਗਾਇਆ ਸੀ ਉਸ ਨੂੰ ਚੰਗੀ ਤਰ੍ਹਾਂ ਗੋਲਾਈ ਵਿੱਚ ਉਸ ਵਿੱਚ ਬਾਜ ਫੇਰਾਂਗੇ। ਬਾਜ ਦੀ ਮਦਦ ਨਾਲ ਪ੍ਰੈਸ ਕਰਕੇ ਆਪਾਂ ਆਪਣੀ pagg ਨੂੰ ਸੈੱਟ ਕਰਾਂਗੇ। ਅਤੇ ਫਿਰ ਆਪਾਂ ਉਤਲੇ ਪੇਚਾਂ ਦੀ ਸੈਟਿੰਗ ਕਰਾਂਗੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜਿਨ੍ਹਾਂ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਵਿੱਚ ਪ੍ਰੋਬਲਮ ਆਉਂਦੀ ਹੈ, ਉਹਨਾਂ ਵੀਰਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਉਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਤੇ ਉਸ ਤੋਂ ਬਾਅਦ ਆਪਾਂ ਕਲਗੀ ਲੜ ਲਗਾਵਾਂਗੇ। ਕਲਗੀ ਲੜ ਆਪਾਂ pagg ਪੈਨ ਨੂੰ ਆਪਣੇ ਛੇਵੇਂ ਲੜ ਦੇ ਜਿੱਥੋਂ ਆਪਾਂ ਨੇ ਛੇਵਾਂ ਲੜ ਮੋੜਿਆ ਸੀ, ਨੱਕ ਦੀ ਸੇਧ ਵਿੱਚ pagg ਪੈਨ ਨੂੰ ਲਗਾ ਲੈਣਾ ਹੈ। ਅਤੇ ਕਲਗੀ ਲੜ ਫਿਰ ਦੋਨਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਲੜ ਨੂੰ ਫੋਲਡ ਕਰਕੇ, ਚੰਗੀ ਤਰ੍ਹਾਂ ਫੋਲਡ ਕਰਕੇ ਉਸ ਨੂੰ ਥੱਲੇ ਨੂੰ ਖਿੱਚ ਕੇ, ਥੱਲੋਂ ਅਤੇ ਉੱਤੋਂ ਚੰਗੀ ਤਰ੍ਹਾਂ ਖਿੱਚ ਕੇ ਉਸ ਨੂੰ ਸਾਫ਼ ਕਰਕੇ ਲਗਾਉਣਾ ਹੈ। ਆਪਾਂ ਨੇ ਸਾਫ਼ ਕਰਨ ਤੋਂ ਬਾਅਦ ਉਸਨੂੰ pagg ਪੈਨ ਦੇ ਥੱਲੇ ਲਿਜਾ ਕੇ ਲੜ ਨੂੰ ਘੁਮਾ ਦੇਣਾ ਹੈ। ਜੇਕਰ ਤੁਹਾਡਾ ਲੜ ਛੋਟਾ ਰਹਿੰਦਾ ਹੈ ਤਾਂ ਤੁਸੀਂ 2 ਜਾਂ 3 pagg ਪੈਨ ਲਗਾ ਕੇ ਉਸਨੂੰ ਸੈੱਟ ਖੜ੍ਹਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਆਪਣੀ pagg ਦੀ ਸੈਟਿੰਗ ਕਰਾਂਗੇ ਅਤੇ ਉਸ ਤੋਂ ਬਾਅਦ ਸਿਰ ਢੱਕਾਂਗੇ। ਸਿਰ ਢੱਕਣ ਫਿਰ ਆਪਾਂ ਸਫਾਈ ਕਰਾਂਗੇ। ਉਸ ਤੋਂ ਬਾਅਦ ਆਪਾਂ ਆਪਣਾ ਸਿਰ ਢੱਕਾਂਗੇ। ਸਫਾਈ ਕਰਨ ਤੋਂ ਬਾਅਦ ਸਿਰ ਢੱਕਣ ਲਈ ਆਪਾਂ ਇੱਕ ਵਾਰ ਲੜ ਨੂੰ ਖਿੱਚ ਲੈਣਾ। ਲੜ ਨੂੰ ਖਿੱਚਣ ਤੋਂ ਬਾਅਦ ਲੜ ਨੂੰ ਇੱਕ ਵਾਰ ਲੜ ਨੂੰ ਖਿੱਚ ਲੈਣਾ। ਲੜ ਨੂੰ ਦੋਨਾਂ ਪਾਸਿਆਂ ਨੂੰ ਬਰਾਬਰ ਕਰਕੇ ਸਿਰ ਨੂੰ ਆਪਾਂ ਢੱਕ ਲੈਣਾ ਹੈ। ਦੋਨਾਂ ਪਾਸਿਆਂ ਨੂੰ ਬਰਾਬਰ ਕਰਕੇ ਸਿਰ ਨੂੰ ਢੱਕ ਲੈਣਾ ਹੈ। ਅਤੇ ਉਸ ਤੋਂ ਬਾਅਦ ਬੈਕ ਵਾਲਾ ਲੜ ਦੋਨਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਫੋਲਡ ਕਰਕੇ ਉਸਨੂੰ ਸਾਫ਼ ਕਰਕੇ ਲਗਾ ਲੈਣਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।